ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਢ ਦੂਜਾ ਅਬ ਸਿੱਖਣ ਰੂਪ ਪਲਟਾਈਐ ਕੰਦੀ ਬਾਬੇ ਬਾਰੇ ਮੇਰੇ ਬਾਪੂ ਜੀ ਦੱਸਦੇ ਹੁੰਦੇ ਸਨ ਕਿ ਉਸਨੇ ਕਦੇ ਕੋਈ ਦੁਨਿਆਵੀ ਵਿਦਿਆ ਨਹੀਂ ਲਈ ਦਲ ਪੰਥਾਂ ਵਿੱਚ ਵਿਚਰਦੇ ਹੋਏ ਮਹਾਪੁਰਸ਼ਾਂ ਤੇ ਗਿਆਨੀ ਵਿਦਵਾਨਾਂ ਦੀ ਸੰਗਤ ਕਰਦੇ ਆ ਉਹ ਆਪ ਗੁਰਮਤ ਤੇ ਗੋਰ ਇਤਿਹਾਸ ਦਾ ਵਿਦਵਾਨ ਬਣ ਗਿਆ ਮੈਨੂੰ ਬਾਬੇ ਕੋਲ ਬੈਠਿਆ ਕਾਫੀ ਚਿਰ ਹੋ ਗਿਆ ਸੀ ਪਰ ਚਿਤ ਕਰਦਾ ਸੀ ਕਿ ਬਾਬਾ ਗੱਲਾਂ ਸੁਣਾਈ ਹੀ ਜਾਵੇ। ਕੁਝ ਚਿਰ ਲਈ ਜਦ ਬਾਬਾ ਚੁੱਪ ਹੋ ਕੇ ਅੱਖਾਂ ਬੰਦ ਕਰਦਾ ਤਾਂ ਮੈਂ ਕੁਝ ਹੋਰ ਪੁੱਛ ਲੈਂਦਾ ਤੇ ਫੇਰ ਕਿਸੇ ਜਲੌ ਵਿੱਚ ਬਾਬਾ ਉਸੇ ਸਮੇਂ ਨੂੰ ਬਿਆਨ ਕਰਨ ਲੱਗਦਾ। ਬਾਬਾ ਦਾਸਾਂ ਨੂੰ ਸਿੰਘ ਵਾਲਾ ਤੇਰਾ ਸੰਕੇਤ ਮੇਰੇ ਪੂਰਾ ਢੇਰ ਵਿੱਚ ਨਹੀਂ ਆਇਆ। ਨਾਮ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾ। ਨਾਮ ਸੁਣ ਕੇ ਹੀ ਕਈ ਵਾਰ ਸਾਹਮਣੇ ਵਾਲਾ ਠਠੰਬਰ ਜਾਂਦਾ ਹੁੰਦਾ। ਮਹਾਰਾਜ ਨੇ ਚੰਦ ਦਾਸ ਰਾਏ ਸਰਨਾਮੇ ਬਦਲ ਕੇ ਸਿੱਖਾਂ ਦੇ ਨਾਮ ਨਾਲ ਸਿੰਘ ਲਾਇਆ ਤੂੰ ਗੋਪਾਲ ਦਾਸ ਤੇ ਗੋਪਾਲ ਸਿੰਘ ਨਾਮ ਵਿੱਚ ਫਰਕ ਦੇਖ ਨਾਮ ਸੁਣ ਕੇ ਹੀ ਜਾਪਦਾ ਕਿ ਗੋਪਾਲ ਦਾਸ ਜਿਵੇਂ ਕੋਈ ਵਿਚਾਰਾ ਜਿਆ ਹੋਵੇ ਤੇ ਗੋਪਾਲ ਸਿੰਘ ਨਾਲ ਸ਼ੇਰ ਲਈ ਫਿਰਦਾ ਹੋਵੇ ਨਾਵਾਂ ਨਾਲ ਸਿੰਘ ਲੱਗ ਜਾਣ ਤੋਂ ਮਗਰੋਂ ਉਹਨਾਂ ਹੀ ਸਿੱਖਾਂ ਜਿਨ੍ਹਾਂ ਦੇ ਨਾਮ ਨਾਲ ਦਾਸ ਜਾਂ ਚੰਦ ਆਦ ਲੱਗਦਾ ਸੀ ਸੁਭਾਅ ਵਿੱਚ ਕੋਈ ਫਰਕ ਪਿਆ ਮੇਰੀ ਉਤਸੁਕਤਾ ਥੋੜੀ ਵੱਧ ਰਹੀ ਸੀ ਫਰਕ ਇੰਦਰਾਪੁਰੀ ਕੰਬਨ ਲਾ ਦਿੱਤੀ ਸੀ ਉਹਨਾਂ ਨੇ ਬਾਬੇ ਦੇ ਬੋਲ ਕਈ ਦਿਨ ਤੱਕ ਮੇਰੇ ਅੰਦਰ ਗੂੰਜਦੇ ਰਹੇ ਸਨ ਵਿਸਾਖੀ ਵਾਲੇ ਵਰਤਾਰੇ ਤੋਂ ਕੁਝ ਦਿਨ ਪਹਿਲਾਂ ਕਲਗੀਧਰ ਪਿਤਾ ਜੀ ਜਦ ਸਿੱਖਾਂ ਨੂੰ ਜੰਗੀ ਕਰਤਵ ਸਿਖਾ ਰਹੇ ਸਨ ਤਾਂ ਕੁਝ ਸਿੱਖਾਂ ਦੇ ਜੋਸ਼ ਤੇ ਜ਼ੋਰ ਦੇਖ ਕੇ ਮਹਾਰਾਜ ਬਹੁਤ ਪ੍ਰਸੰਨ ਹੋਏ ਉਹਨਾਂ ਨੂੰ ਕੋਲ ਬੁਲਾ ਕੇ ਮਹਾਰਾਜ ਬੋਲੇ ਤੁਸੀਂ ਰਾਜੀ ਹੋਵੋਗੇ ਦੁਨੀਆ ਤੇ ਇੱਕ ਨਮੂਨੇ ਦੀ ਸਲਤਨਤ ਕਾਇਮ ਕਰੋਗੇ ਧਰਮ ਦਾ ਰਾਜ ਅੱਜ ਅਸੀਂ ਤੁਸਾਂ ਤੇ ਤਰੁੱਠੇ ਹਾਂ ਮੰਗੋ ਕਿੱਥੋਂ ਦਾ ਰਾਜ ਚਾਹੀਦਾ ਹੈ ਤੇ ਭੋਲੇ ਸਿੱਖ ਵਿਚਾਰੇ ਗਰੀਬ ਘਰਾਂ ਤੇ ਸਦੀਆਂ ਤੋਂ ਦੁਰਕਾਰੀਆਂ ਗਈਆਂ ਅਖੌਤੀ ਨੀਵੀਆਂ ਜਾਤਾਂ ਵਿੱਚੋਂ ਹੋਣ ਕਰਕੇ ਪੰਜਾਬ ਦੇ ਇਲਾਕੇ ਹੀ ਰਾਜ ਲਈ ਮੰਗਦੇ ਰਹੇ ਮਹਾਰਾਜ ਕਹਿਣ ਕਿ ਈਰਾਨ ਖੁਰਾਸਾਨ ਫਰੰਗ ਚੀਨ ਕਾਬਲ ਦਾ ਰਾਜ ਮੰਗੋ ਪਰ ਸਿੱਖ ਕਹਿਣ ਮਹਾਰਾਜ ਅਸੀਂ ਇੰਨੇ ਜੋਗੇ ਕਿੱਥੇ ਹਾਂ ਤੁਸੀਂ ਸਾਨੂੰ ਪੰਜਾਬ ਦਾ ਰਾਜ ਹੀ ਬਖਸ਼ ਦਿਓ ਸੱਚੇ ਪਾਤਸ਼ਾਹ ਨੇ ਫੇਰ ਕਿਹਾ ਤੁਸੀਂ ਪਹਾੜਾਂ ਤੋਂ ਸਮੁੰਦਰੀ ਟਾਪੂਆਂ ਤੱਕ ਫੈਲੀ ਤੁਰਕਾ ਹਕੂਮਤ ਨਿਸ਼ਤੋ ਨਾਬੂਦ ਕਰੋਗੇ ਵੱਡੀਆਂ ਵੱਡੀਆਂ ਸਲਤਨਤਾਂ ਨੂੰ ਮਿੱਟੀ ਵਿੱਚ ਰੋਲ ਦਿਓਗੇ ਗਰੀਬ ਸਿੱਖ ਬੋਲੇ ਸੱਚੇ ਸਤਗੁਰੂ ਅਸੀਂ ਕਦ ਤੁਰਕਾਂ ਦੀ ਐਡੀ ਫੌਜ ਦਾ ਮੁਕਾਬਲਾ ਕਰ ਸਕਦੇ ਹਾਂ ਅਸੀਂ ਸਦੀਆਂ ਉਹਨਾਂ ਦੇ ਖੌਫ ਵਿੱਚ ਬਤਾਈਆਂ ਨੇ ਸਾਡੇ ਤੋਂ ਕਿਵੇਂ ਉਹਨਾਂ ਦਾ ਰਾਜ ਪਲਟਾਇਆ ਜਾਏਗਾ ਸਾਡੇ ਤੋਂ ਤੁਰਕ ਮਾਰ ਨਹੀਂ ਹੋਣੇ ਮਹਾਰਾਜ ਅਸੀਂ ਚਿੜੀਆਂ ਹਾਂ ਤੇ ਉਹ ਖੁੰਖਾਰ ਬਾਜ਼ ਅਸੀਂ ਬੱਕਰੀਆਂ ਹਾਂ ਤੇ ਉਹ ਬਗਿਆੜ ਅਸੀਂ ਹਿਰਨ ਹਾਂ ਤੇ ਉਹ ਸ਼ੇਰ ਮਹਾਰਾਜ ਛੋਟੇ ਝਰਨਿਆਂ ਦਾ ਪਾਣੀ ਕਿਵੇਂ ਪਹਾੜਾਂ ਤੇ ਚੜ ਸਕਦਾ ਹੈ ਉਹ ਸਦੀਆਂ ਤੋਂ ਸੁਪਾਈ ਹਨ ਤੇ ਅਸੀਂ ਜੱਟ ਬੂਟ ਤਰਖਾਨ ਨਾਈ ਅਸੀਂ ਕੰਮੀ ਕਮੀਨ ਹਾਂ ਸਤਿਗੁਰੂ ਜਿੰਨਾ ਕਦੇ ਸ਼ਸਤਰ ਹੱਥ ਫੜ ਕੇ ਨਹੀਂ ਦੇਖਿਆ ਤੁਸੀਂ ਰਾਜਪੂਤ ਰਾਜਿਆਂ ਨੂੰ ਵੰਗਾਰੋ ਪਿਤਾ ਜੀ ਮਹਾਰਾਜ ਉਹ ਰਾਜ ਕਰਨ ਲਈ ਹੀ ਜੰਮੇ ਹਨ ਸਿੱਖਾਂ ਦੇ ਬੋਲ ਸੁਣ ਕੇ ਮਹਾਰਾਜ ਮੁਸਕਰਾਏ ਕਿ ਕਿੰਨੇ ਭੋਲੇ ਤੇ ਡਰੂ ਕਰ ਦਿੱਤਾ ਹੈ ਸਦੀਆਂ ਦੇ ਜ਼ੁਲਮਾਂ ਨੇ ਇਹਨਾਂ ਨੂੰ ਅਸੀਂ ਇਹਨਾਂ ਨੂੰ ਪਾਤਸ਼ਾਹੀਆਂ ਦੇਣਾ ਚਾਹੁੰਦੇ ਹਾਂ ਤੇ ਇਹ ਨਾ ਕਰ ਰਹੇ ਹਨ ਪਰ ਅਸੀਂ ਇੰਨਾ ਗਰੀਬ ਸਿੱਖਾਂ ਨੂੰ ਹੀ ਬਾਦਸ਼ਾਹ ਬਣਾਉਣਾ ਹੈ। ਬੇਗਾਨੇ ਪੁੱਤਾਂ ਦੇ ਮੂੰਹ ਕਿਉਂ ਚੁੰਮੀਏ? ਪਹਾੜੀ ਤੇ ਰਾਜਪੂਤ ਕੱਲ ਸਾਡੇ ਮਿੱਤ ਹੋਣਗੇ। ਕਿਉਂ ਰਾਜ ਉਹਨਾਂ ਨੂੰ ਥਾਲੀ ਵਿੱਚ ਪਰੋਸ ਕੇ ਦੇਈਏ? ਪੱਥਰ ਪੂਜਕਾਂ ਤੇ ਕਿਵੇਂ ਵਿਸ਼ਵਾਸ ਕੀਤਾ ਜਾ ਸਕਦਾ ਹੈ? ਅਸੀਂ ਗੁਰਿਆਈ ਨੂੰ ਚੇਤੇ ਰੱਖਣ ਵਾਲੇ ਗਰੀਬ ਸਿੱਖਾਂ ਨੂੰ ਪਾਤਸ਼ਾਹੀ ਦੇਵਾਂਗੇ। ਜਾਣੀ ਜਾਣ 사ਤਗੁਰਾਂ ਨੇ ਜਾਣ ਲਿਆ ਸੀ ਕਿ ਸਮਾਂ ਆਣ ਟੁੱਕਾ ਹੈ। ਚਰਨਪੌਲ ਸਿੱਖਾਂ ਨੂੰ ਨਿਮਰਤਾ ਬਣਾ ਰਹੀ ਹੈ ਪਰ ਦੂਜਿਆਂ ਦਾ ਜਜ਼ਬਾ ਭਰਨ ਲਈ ਪੌਲ ਦਾ ਰੂਪ ਬਦਲਣਾ ਹੋਵੇਗਾ। ਸੇਰ ਸੇਲੀ ਟੋਪੀ ਦੀ ਥਾਂ ਚੱਕਰਾਂ ਵਾਲੇ ਦਮਾਲੇ ਸਜਾਉਣੇ ਹੋਣਗੇ ਦਾਸਾਂ ਨੂੰ ਸਿੰਘ ਕਰਨਾ ਹੋਵੇਗਾ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਮਹਾਨ ਕੌਤਕ ਰਚਾਇਆ ਭਗੋਤੀ ਵਿੱਚੋਂ ਖਾਲਸਾ ਪ੍ਰਗਟ ਕਰਕੇ ਆਦ ਸ਼ਕਤੀ ਮਾਤਾ ਸਾਹਿਬ ਦੇਵਾ ਜੀ ਦੀ ਝੋਲੀ ਪਾਇਆ ਮਾਤਾ ਨੇ ਆਪਣੇ ਦੁੱਲੇ ਪੁੱਤ ਨੂੰ ਪ੍ਰਾਣਾ ਤੋਂ ਵੱਧ ਪਿਆਰ ਦਿੱਤਾ ਤੇ ਉਹੀ ਸਿੱਖ ਜਿਹੜੇ ਵਿਸਾਖੀ ਦੇ ਵਰਤਾਰੇ ਤੋਂ ਪਹਿਲਾਂ ਕਹਿੰਦੇ ਹੁੰਦੇ ਸਨ ਕਿ ਅਸੀਂ ਕਦਰ ਰਾਜਿਆਂ ਬਾਦਸ਼ਾਹਾਂ ਤੇ ਵੱਡੀਆਂ ਸਲਤਨਤਾਂ ਨਾਲ ਟੱਕਰ ਲੈ ਸਕਦੇ ਹਾਂ ਉਹੀ ਅੱਜ ਤਿਆਰਬਰ ਤਿਆਰ ਨਿਹੰਗ ਸਿੰਘ ਸਜ ਕੇ ਸਤਗੁਰਾਂ ਨੂੰ ਕਹਿ ਰਹੇ ਸਨ ਸੱਚੇ ਪਾਤਸ਼ਾਹ ਜੀ ਪਹਿਲਾਂ ਲਾਹੌਰ ਤੇ ਧਾਵਾ ਬੋਲੀਏ ਜਾਂ ਦਿੱਲੀ ਤੇ ਨਾਵਾਂ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾਂ ਇੱਕ ਦਿਨ ਸੱਚੇ ਪਾਤਸ਼ਾਹ ਕਿਸੇ ਮੌਜ ਵਿੱਚ ਸਨ ਉਹ ਦਰਬਾਰ ਵਿੱਚ ਆਏ ਤੇ ਬੋਲੇ ਜਾਓ ਭਜੰਗਿਓ ਤਮਾਲੇ ਸਜਾ ਕੇ ਆਓ ਜਿਹਦੇ ਦਿਮਾਲੇ ਚੋਂ ਚਾਓ ਦ੍ਰਿੜਤਾ ਭਾਓ ਭਾਓ ਨਿਮਰਤਾ ਸਦਕ ਚੜ੍ਹਦੀ ਕਲਾ ਅਡੋਲਤਾ ਤੇ ਫਤਿਹ ਝਲਕਦੀ ਹੋਏਗੀ ਉਸ ਨੂੰ ਵੱਡਾ ਮਾਣ ਦਿੱਤਾ ਜਾਵੇਗਾ ਚੰਗੀ ਦੌੜ ਗਏ ਦਮਾਲੇ ਸਜਾਉਣ ਲਈ ਬਾਬਾ ਫਤਿਹ ਸਿੰਘ ਵੀ ਦੌੜੇ ਉਹਨਾਂ ਦਮਾਲਾ ਸਜਾਉਣ ਤੋਂ ਪਹਿਲਾਂ ਅਕਾਲ ਜੀ ਅੱਗੇ ਜੋਦੜੀ ਕੀਤੀ हे ਅਕਾਲ ਪੁਰਖ ਜੀਓ ਦਮਾਲਾ ਸਜਾਉਣ ਤੋਂ ਪਹਿਲਾਂ ਆਪ ਜੀਆਂ ਦੀ ਓਟ ਆਸਰਾ ਲੋਚਦਾ ਹਾਂ ਅੱਜ ਸੱਚੇ ਪਾਤਸ਼ਾਹ ਨੂੰ ਪਾ ਜਾਵੇ ਮੇਰਾ ਦਮਾਲਾ ਭਾਵੇਂ ਉਹਨਾਂ ਲਈ ਤਾਂ ਹਰ ਦਮਾਲਾ ਹੀ ਸੋਹਣਾ ਹੈ ਪਰ ਅੱਜ ਜੋ ਜੋ ਉਹਨਾਂ ਕਿਹਾ ਹੈ ਮੇਰੇ ਦਮਾਲੇ ਵਿੱਚੋਂ ਉਹਦੀ ਝਲਕ ਪਵੇ ਦੀਨ ਦਿਆਲ ਜੀਓ ਸੱਚੇ ਸਤਗੁਰਾਂ ਦੇ ਇਹਨਾਂ ਬੋਲਾਂ ਹਾਂ ਗੋਸਾਈ ਦਾ ਪਹਿਲਵਾਨੜਾ ਮੈਂ ਗੁਰਮਿਲ ਉੱਚ ਦਮਾਲੜਾ ਸਭ ਹੋਈ ਛਿੰਝ ਇਕੱਠੀਆ ਦਈ ਬੈਠਾ ਵੇਖੈ ਆਪ ਜੀਉ ਨੂੰ ਕਮਾ ਸਕਾਂ ਮੈਂ ਅਜਾਨਾ ਬਾਲ ਤੁਹਾਡੀ ਕਿਰਪਾ ਦ੍ਰਿਸ਼ਟੀ ਨਾਲ ਗੁਰੂ ਪਿਤਾ ਦੀ ਨਜ਼ਰ ਵਿੱਚ ਆ ਜਾਵਾਂ ਮੇਰ ਕਰਿਓ ਮੈਂ ਦਮਾਲਾ ਸਣੇ ਸੀਸ ਆਪ ਜੀ ਦੇ ਚਰਨਾਂ ਵਿੱਚ ਪੇਟ ਕਰਦਾ ਕਹਿੰਦੇ ਨੇ ਬਾਬਾ ਫਤਿਹ ਸਿੰਘ ਦੇ ਇਹਨਾਂ ਬੋਲਾਂ ਨੂੰ ਸੁਣ ਕੇ ਕਰਤਾ ਪੁਰਖ ਜੀ ਆਪ ਧਰਤੀ ਉੱਤੇ ਆਏ ਉਹਨਾਂ ਆਪਣੇ ਹੱਥੀ ਦਮਾਲਾ ਬਾਬਾ ਜੀ ਦੇ ਸਿਰ ਸਜਾਇਆ ਉੱਪਰ ਫਰਰਾ ਛੱਡਿਆ ਨਾਲ ਹੀ ਇੱਕ ਸ਼ਸਤਰ ਵੀ ਭੇਟਾ ਹੋਇਉ ਦਿੱਤਾ। ਬਾਬਾ ਜੀ ਇਸ ਉੱਚ ਦਮਾਲੜੇ ਨਾਲ ਸੱਚੇ ਪਾਤਸ਼ਾਹ ਕਲਗੀਧਰ ਜੀ ਦੇ ਦਰਬਾਰ ਵਿੱਚ ਦਾਖਲ ਹੋਏ ਤੇ ਦੋਨੇ ਹੱਥ ਜੋੜ ਕੇ ਸਤਿਗੁਰੂ ਨੂੰ ਫਤਿਹ ਬੁਲਾਈ। ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ। ਸੱਚਮੁੱਚ ਸੱਚੇ ਪਾਤਸ਼ਾਹ ਦੇ ਮੂੰਹ ਇਹੋ ਨਿਕਲਿਆ। ਉਹ ਆਸਣ ਤੋਂ ਉੱਠ ਖਲੋਤੇ ਤੇ ਬਾਬਾ ਜੀ ਨੂੰ ਹੱਥ ਜੋੜ ਕੇ ਫਤਿਹ ਬੁਲਾ ਰਹੇ ਸਨ। ਸੱਚਮੁੱਚ ਐਸਾ ਸਦਾ ਤਿਆਰ ਵਰ ਤਿਆਰ ਸਿੰਘ ਵਾਹਿਗੁਰਜੀ ਦਾ ਖਾਲਸਾ ਹੀ ਹੈ। ਤੇ ਉਸ ਖਾਲਸੇ ਦੁਆਰਾ ਹਰ ਮੈਦਾਨ ਪਾਈ ਗਈ ਫਤਿਹ ਵਾਹਿਗੁਰੂ ਜੀ ਦੀ ਹੀ ਹੈ ਅਸੀਂ ਤੁਹਾਡੇ ਉੱਪਰ ਬਹੁਤ ਪ੍ਰਸੰਨ ਹਾਂ ਬਾਬਾ ਫਤਿਹ ਸਿੰਘ ਜੀ ਕਹਿੰਦੇ ਨੇ ਸਮੁੱਚੀ ਨਿਹੰਗ ਸਿੰਘ ਅਕਾਲੀ ਫੌਜ ਮਹਾਰਾਜ ਨੇ ਉੱਥੋਂ ਬਾਬਾ ਫਤਿਹ ਸਿੰਘ ਜੀ ਦੀ ਝੋਲੀ ਪਾਈ ਬਾਬਾ ਫਤਿਹ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਦਾ ਨਾਮ ਲੈਂਦਿਆਂ ਬਾਬੇ ਨੇ ਵਰਸ਼ੇ ਦੀ ਡਾਂਗ ਹੱਥਾਂ ਦੇ ਵਿਚਾਲੇ ਕਰਦੇ ਹੋਏ ਹੱਥ ਜੋੜ ਲਏ ਜੁੜੇ ਹੋਏ ਹੱਥਾਂ ਨੂੰ ਮੱਥਾ ਨਿਵਾਇਆ ਤੇ ਬੋਲਦਾ-ਬੋਲਦਾ ਕੁਝ ਚੁੱਪ ਕਰ ਗਿਆ ਬਾਬਾ ਮੈਨੂੰ ਵੀ ਨਾਲ ਲੈ ਚੱਲ ਆਪਣੇ ਬਾਬੇ ਨੂੰ ਇਤਿਹਾਸ ਦੇ ਕਿਸੇ ਹੋਰ ਵਰਕੇ ਤੇ ਪੁੱਜ ਗਿਆ ਹੁਣ ਕਰਕੇ ਮੈਂ ਕਿਹਾ ਕਥਾ ਲੱਭ ਪੁੱਤਰਾ ਆਪਣੀ ਕਥਾ ਲੱਭ ਜੋ ਮੈਂ ਸੁਣਾਵਾਂਗਾ ਉਹ ਤਾਂ ਮੇਰੀ ਹੋਵੇਗੀ ਤੂੰ ਆਪਣੀ ਲੱਭ ਤੇ ਜਦ ਲੱਭ ਗਈ ਫਿਰ ਉਸ ਦੀ ਉਂਗਲੀ ਨਾ ਛੱਡੀ ਬਾਬਾ ਬੋਲਿਆ ਪਰ ਕਥਾ ਤਾਂ ਉਹ ਹੋਵੇਗੀ ਬਾਬਾ ਜਿਹੜੀ ਤੇਰੇ ਕੋਲ ਹੈ ਨਾ ਸ਼ੇਰਾ ਸਿੱਖ ਕਥਾ ਬਹੁਤ ਵਿਸ਼ਾਲ ਹੈ ਪੁਰਾਤਨ ਗੁਰਸਿੱਖ ਕਹਿੰਦੇ ਹੁੰਦੇ ਸਨ ਮਹਾਰਾਜੀਆਂ ਦੀ ਬਾਣੀ ਨਿਰਗੁਣ ਹੈ ਤਾਂ ਸਿੱਖ ਕਥਾ ਸਰਗੁਣ ਜੇ ਬਾਣੀ ਦਾ ਥਾ ਨਹੀਂ ਪਾਇਆ ਜਾ ਸਕਦਾ ਤਾਂ ਜਿੰਨਾ ਉਸ ਬਾਣੀ ਨਾਲ ਆਪਣੀਆਂ ਦੇਹਾਂ ਰੰਗ ਲਈਆਂ ਜਿਹੜੇ ਬਾਣੇ ਬਾਣੀ ਨਾਲ ਇੱਕ ਮਿਕ ਹੋ ਗਏ ਜਿੰਨਾ ਦਿਮਾਲਿਆਂ ਚੱਕਰਾਂ ਵਿੱਚੋਂ ਨਾਮ ਗੂੰਜਣ ਲੱਗ ਪਿਆ ਉਹਨਾਂ ਦੀ ਕਥਾ ਕਿਸੇ ਇੱਕ ਇਕੱਲੇ ਕੋਲ ਪੂਰੀ ਕਿੱਥੇ ਹੋ ਸਕਦੀ ਹੈ ਨਾ ਹੀ ਇਹ ਕਥਾ ਸੁਣਨੀ ਕਿਸੇ ਇੱਕ ਦੋ ਦੇ ਵਸ ਦੀ ਖੇਡ ਹੈ ਪੰਥ ਦੀ ਕਥਾ ਹੈ ਤੇ ਸਾਰਾ ਪੰਥ ਰਲ ਕੇ ਹੀ ਸੰਭਾਲ ਸਕਦਾ ਹੈ ਤੂੰ ਆਪਣੇ ਹਿੱਸੇ ਵਾਲੀ ਲੱਭਣ ਦੀ ਕੋਸ਼ਤ ਕਰ ਪਰ ਬਾਬਾ ਜੇ ਲੱਭਣ ਤੁਰ ਵੀ ਪਵਾਂ ਤਾਂ ਵੀ ਕਿਵੇਂ ਪਤਾ ਲੱਗੂ ਕਿ ਇਹ ਹੀ ਮੇਰੇ ਵਾਲੀ ਕਥਾ ਹੈ ਉਹ ਵੀ ਤੈਨੂੰ ਲੱਭ ਰਹੀ ਹੋਵੇਗੀ ਹਰ ਕਿਸੇ ਨੂੰ ਸੁਣਾਈ ਜਾਣ ਵਾਲੀ ਕਥਾ ਵੀ ਉਸ ਨੂੰ ਟੋਲਦੀ ਫਿਰ ਰਹੀ ਹੈ ਕਥਾ ਦੀ ਵੀ ਸੇਵਾ ਲੱਗੀ ਹੋਈ ਹੈ ਕਿ ਉਹ ਆਪਣੇ ਸਰੋਤੇ ਤੀਕ ਪੁੱਜੇ ਮੈਂ ਕੁਝ ਸੋਚਾਂ ਵਿੱਚ ਪੈ ਗਿਆ ਤੇਰੇ ਵਰਗੇ ਹੋਰ ਵੀ ਬਾਲ ਨੇ ਜਿਹੜੇ ਕਥਾ ਨੂੰ ਢੂੰਡਦੇ ਫਿਰ ਰਹੇ ਹਨ ਜਾਂ ਉਹਨਾਂ ਦੀ ਢਾਣੀ ਵਿੱਚ ਸ਼ਾਮਲ ਹੋ ਜਾ ਕਥਾ ਕਾਲ ਦੀ ਮਥਾਜ ਨਹੀਂ ਹੁੰਦੀ ਸ਼ੇਰਾ ਹੋ ਸਕਦਾ ਤੇਰੇ ਹਾਣੀ ਤੈਨੂੰ ਸਮੇਂ ਦੇ ਕਿਸੇ ਹੋਰ ਗੇੜ ਵਿੱਚ ਮਿਲਣ ਉਹਨਾਂ ਦੀ ਢਾਣੀ ਲੱਭਣ ਤੱਕ ਹੀ ਤੂੰ ਮੇਰੇ ਨਾਲ ਚੱਲ ਪਿਆ ਬਾਬਾ ਤੇ ਬਾਬਾ ਉੱਠ ਕੇ ਮੇਰੇ ਨਾਲ ਤੁਰ ਪਿਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ